ਬਚਪਨ ਵਿੱਚ ਕਿਸੇ ਜ਼ਿਮੀਂਦਾਰ ਦੇ ਕੋਲ ਰਹਿਣ ਲੱਗ ਪਿਆ, ਫਸਲ ਫੁਸਲ ਦਾ ਕੰਮ ਕਰਨ ਲੱਗ ਪਿਆ। ਇੱਕ ਦਿਨ ਉਹ ਹੈ ਨਹੀਂ ਸੀ, ਉਹਦੇ ਘਰ ਚਲਾ ਗਿਆ। ਦੇਖ ਕੇ ਜ਼ਿਮੀਂਦਾਰ ਦੀ ਪਤਨੀ ਨੂੰ ਵੇਖ ਕੇ ਉਹਨੇ ਜੰਗਲ ਜੁੰਗਲ 'ਚ ਰਹਿੰਦਾ ਰਿਹਾ, ਕਦੇ ਟੱਕਰਿਆ ਹੀ ਨਹੀਂ ਕਿਸੇ ਔਰਤ ਨੂੰ ਜਾਂ ਲੜਕੀ ਨੂੰ। ਆਪਾਂ ਸਾਰੇ ਧੀਆਂ ਭੈਣਾਂ ਵਾਲੇ ਹਾਂ, ਬੱਚਿਆਂ ਵਾਲੇ ਹਾਂ, ਪਰ ਜ਼ਿੰਦਗੀ ਦੀ ਜਿਹੜੀ ਸੱਚਾਈ ਆ ਉਹ ਤੋਂ ਮੁਨਕਰ ਨਹੀਂ ਹੋ ਸਕਦੇ। ਪਰਮਾਤਮਾ ਨੇ ਦੇਖੋ ਨਾ, ਜਦੋਂ ਮਾਂ ਦੇ ਉਦਰ 'ਚ ਬੱਚਾ ਹੁੰਦਾ, ਤੁਸੀਂ ਪਰਮਾਤਮਾ ਨੇ ਉਹਨੂੰ ਦੁੱਧ ਦੇ ਚਸ਼ਮੇ ਦਿੱਤੇ ਆ, ਉਹਦੇ ਸਰੀਰ ਵਿੱਚ ਦੁੱਧ ਉਤਰ ਆਉਂਦਾ ਮਾਂ ਦੇ। ਕਿਉਂ ਭਲਾ? ਕਾਰਨ ਕਿ ਜਦੋਂ ਬੱਚੇ ਨੇ ਜਨਮ ਲੈਣਾ ਉਦੋਂ ਉਹਦੇ ਦੰਦ ਨਹੀਂ ਹੋਣੇ ਤੇ ਉਹਨੂੰ ਦੁੱਧ ਦੀ ਲੋੜ ਪੈਣੀ ਹੈ, ਤੇ ਮਾਂ ਆਪਣੇ ਲਾਲ ਨੂੰ, ਆਪਣੇ ਪੁੱਤ ਨੂੰ ਆਪਣੇ ਛਾਤੀ ਦਾ ਦੁੱਧ ਚੁੰਘਾਉਂਦੀ ਹੈ। ਇਹੀ ਤੁਲਸੀਦਾਸ ਨਾਲ ਹੋਈ। ਤੁਲਸੀ ਨੇ ਜ਼ਿਮੀਂਦਾਰ ਦੀ ਘਰਵਾਲੀ ਨੂੰ ਪੁੱਛ ਲਿਆ ਤੇ ਉਹ ਕਹਿਣ ਲੱਗੀ, ਮੈਂ ਜਾਣਦੀ ਹਾਂ ਤੈਨੂੰ ਕਿ ਤੂੰ ਬਿਲਕੁਲ ਮਸਤਾਨੇ ਸੁਭਾਅ ਦਾ ਹੈ। ਇਹ ਪਰਮਾਤਮਾ ਨੇ ਸਾਨੂੰ ਸਰੀਰ ਦੇ ਉੱਤੇ ਚਸ਼ਮੇ ਦਿੱਤੇ। ਜਦੋਂ ਤੂੰ ਛੋਟਾ ਸੀ ਨਾ, ਜਦੋਂ ਤੇਰੀ ਮਾਂ ਦੇ ਘਰ ਤੂੰ ਜੰਮਿਆ ਸੀ ਤੁਲਸੀ, ਉਦੋਂ ਤੇਰੇ ਦੰਦ ਨਹੀਂ ਸੀ, ਤੂੰ ਕੁਛ ਖਾ ਪੀ ਨਹੀਂ ਸੀ ਸਕਦਾ। ਪਰਮਾਤਮਾ ਨੂੰ ਫਿਕਰ ਸੀ ਤੇਰੀ ਕਿ ਇਹ ਕੁਛ ਖਾ ਨਹੀਂ ਸਕੇਗਾ, ਇਹਦੇ ਦੰਦ ਹੈ ਨਹੀਂ। ਉਦੋਂ ਮਾਂ ਦੇ ਦੁੱਧ ਦੇ ਚਸ਼ਮਿਆਂ ਦੇ ਵਿੱਚੋਂ ਤੂੰ ਦੁੱਧ ਲਿਆ। ਤੁਲਸੀ ਨੇ ਲੋਟਾ ਵਗਾ ਕੇ ਮਾਰਿਆ, ਕਹਿੰਦਾ ਵਾਹ ਓਏ, ਕਦੋਂ ਲੜਕੀ ਦਾ ਵਿਆਹ ਹੁੰਦਾ ਹੈ, ਕਦੋਂ ਬੱਚੇ ਨੇ ਜਨਮ ਲੈਣਾ ਹੈ, ਹਜੇ ਜਨਮ ਲਿਆ ਵੀ ਨਹੀਂ, ਉਦੋਂ ਪਹਿਲਾਂ ਉਹਦੀ ਰੋਟੀ ਦਾ ਫਿਕਰ ਹੈ ਉਹਨੂੰ ਵੀ ਭੁੱਖਾ ਨਾ ਮਰ ਜੇ। ਲੈ ਤੁਲਸੀ, ਤੂੰ ਲੋਟਾ ਚੁੱਕੀ ਦਰ ਦਰ ਤੇ ਮੰਗਦਾ ਫਿਰਦਾ, ਜਿਹਨੂੰ ਇੰਨੀ ਫਿਕਰ ਜਨਮ ਤੋਂ ਪਹਿਲਾਂ, ਤੇ ਹੁਣ ਜਦੋਂ ਜਨਮ ਦਿੱਤਾ, ਦੰਦ ਦਿੱਤੇ, ਕੀ ਰੋਟੀ ਦੀ ਪਰਵਾਹ ਨਹੀਂ? ਦੰਦ ਹੈ ਨਹੀਂ ਸੀ ਉਦੋਂ ਪਹਿਲਾਂ ਪਰਵਾਹ, ਤੇ ਜੇ ਦੰਦ ਦਿੱਤੇ ਕੀ ਫਿਕਰ ਨਹੀਂ? ਉਸ ਤੋਂ ਬਾਅਦ ਉਹ ਗੁਸਾਈ ਬਣਿਆ, ਸੰਤ ਬਣਿਆ ਸੀ। ਕਹਿੰਦੇ ਬਾਰ ਵਿਵਸਥਾ, ਬਚਪਨ ਅਵਸਥਾ, ਤੁਝੈ ਪਿਆਰੈ ਦੂਧ, ਤੈਨੂੰ ਦੁੱਧ ਦਿੰਦਾ।